ਕਿ ਇਹ ਝਗੜਾ ਇੰਡੀਆ 'ਚ ਤੇ ਹੈ ਨਹੀਂ, ਮੈਂ ਇਤਨਾ ਸ਼ਹਿਰਾਂ 'ਚ ਭਰਮਣ ਕਰਦਾ, ਕੋਈ ਇਸ ਤਰ੍ਹਾਂ ਦਾ ਸਿਲਸਿਲਾ ਮੈਂ ਦੇਖਿਆ ਨਹੀਂ। ਪਰ ਬਾਹਰ ਕੁਝ ਜ਼ਿਆਦਾ। ਉਹਦਾ ਇੱਕ ਕਾਰਨ ਕਿ ਪੰਥ ਦੀ ਬਣਾਈ ਹੋਈ ਜੋ ਮਰਿਆਦਾ ਹੈ, ਉਸ ਦਾ ਕੋਈ ਪ੍ਰਚਾਰ ਨਹੀਂ ਹੋਇਆ, ਗੁਰਬਾਣੀ ਦਾ ਪ੍ਰਚਾਰ ਨਹੀਂ ਹੋਇਆ। ਸਿੱਧੀਆਂ ਪੁੱਠੀਆਂ ਗੱਲਾਂ ਜਿਸ ਨੇ ਕਹਿ ਦਿੱਤੀਆਂ, ਉਹ ਕਬੂਲ ਕਰ ਲਈਆਂ ਗਈਆਂ, ਜੋ ਪੰਥਕ ਖਰੜੇ ਤੇ ਵੀ ਪੂਰੀਆਂ ਨਹੀਂ ਉਤਰਦੀਆਂ। ਤੇ ਤੁਸੀਂ ਆਖੋ ਉਸ ਖਰੜੇ ਨੂੰ ਮੰਨਦੇ ਨਹੀਂ, ਫਿਰ ਤੇ ਨਿਰੰਕਾਰੀਆਂ ਦਾ ਵੀ ਕੋਈ ਕਸੂਰ ਨਹੀਂ ਤੇ ਰਾਧਾ ਸੁਆਮੀਆਂ ਦਾ ਵੀ, ਕਿਉਂਕਿ ਉਹ ਵੀ ਕਹਿੰਦੇ ਨੇ ਅਸੀਂ ਨਹੀਂ ਮੰਨਦੇ। ਔਰ ਜੇ ਹੁਣ ਨਿਕੰਮੇ ਝਗੜੇ ਲੈ ਕੇ ਅਸੀਂ ਦੋ ਦੋ ਤਿੰਨ ਤਿੰਨ ਧੜੇ ਖੜੇ ਕਰ ਛੱਡਨੇ ਨੇ, ਬਹੁਤ ਸਾਰੇ ਬੰਦੇ ਇਸ ਵਾਸਤੇ ਹਟ ਪੈਂਦੇ ਨੇ, ਨਿਕੰਮੀ ਬਹਿਸ ਛੇੜ ਬੈਠਦੇ ਆ। ਔਰ ਸਤਿਗੁਰ ਇਸ ਬਹਿਸ ਨੂੰ ਤੇ ਕਰੀਬਨ ਕਰੀਬਨ ਮੂੜਤਾ ਹੀ ਮੰਨਦੇ ਨੇ ਕਿ ਮਾਸ ਮਾਸ ਕਰ ਮੂਰਖ ਝਗੜੇ, ਗਿਆਨ ਧਿਆਨ ਨਹੀਂ ਜਾਣੇ, ਕੌਣ ਮਾਸ ਕੌਣ ਸਾਗ ਕਹਾਵੇ, ਕਿਸਮੇ ਪਾਪ ਸਮਾਣੇ। ਤੇ ਇਹ ਬਹਿਸ ਮੈਂ ਛੇੜ ਦੇਵਾਂ ਤਾਂ ਕਰੀਬਨ ਕਰੀਬਨ ਮੈਂ ਵੀ ਮੂੜ ਹਾਂ। ਪਰ ਸਿਆਣਪ ਹੋਣ ਦਾ ਦਾਅਵਾ ਨਹੀਂ ਮੇਰਾ, ਲੇਕਿਨ ਮੂਰਖਤਾ ਦੀ ਮੋਹਰ ਲਵਾਉਣ ਤੋਂ ਜੀ ਘਬਰਾਉਂਦਾ ਹੈ। ਐਨੀ ਮੈਂ ਜ਼ਰੂਰ ਅਰਜ਼ ਕਰਦਾ, ਕਿਉਂਕਿ ਸਤਿਗੁਰ ਕਹਿੰਦੇ ਨੇ ਮੂੜ ਹੈ ਤੇ ਬੰਦਾ ਇਸ ਬਹਿਸ ਨੂੰ ਛੇੜਦਾ ਹੀ ਕਿਉਂ ਹੈ? ਇਹ ਬਹਿਸ ਛੇੜਨ ਵਾਲੀ ਨਹੀਂ। ਤੇ ਸਤਿਗੁਰ ਇਸ ਦੇ ਸਵਾਲ ਕਰਦੇ ਨੇ, ਕੌਣ ਮਾਸ ਕੌਣ ਸਾਗ ਕਹਾਵੇ, ਕਿਸਮੇ ਪਾਪ ਸਮਾਣੇ। ਪਹਿਲੇ ਮੈਨੂੰ ਇਹ ਖੋਲ ਕੇ ਦੱਸੋ, ਸਾਗ ਕੀ ਹੈ ਤੇ ਮਾਸ ਕੀ ਹੈ? ਗੁਰੂ ਨਾਨਕ ਦੇਵ ਪਹਿਲਾ ਮਾਸੋਂ ਨਿੰਮਿਆ, ਮਾਸੇ ਅੰਦਰ ਸਾਸ। ਫਿਰ ਵੱਡਾ ਹੋਇਆ ਵਿਆਹਿਆ, ਘਰ ਲੈ ਆਇਆ ਮਾਸ। ਮਾਸੋ ਹੀ ਮਾਸ ਉਪਜੇ, ਮਾਸੋ ਸਭੇ ਸਾਖ। ਮਾਸ ਮਾਸ ਕਰ ਮੂਰਖ ਝਗੜੇ, ਗਿਆਨ ਧਿਆਨ ਨਹੀਂ ਜਾਣੇ। ਕੌਣ ਮਾਸ ਕੌਣ ਸਾਗ ਕਹਾਵੇ, ਕਿਸਮੇ ਪਾਪ ਸਮਾਣੇ। ਇੱਕ ਪੁਸਤਕ ਪੜ੍ਹਨ ਨੂੰ ਮੈਨੂੰ ਮਿਲੀ ਦਿੱਲੀ ਵਿੱਚ, ਲਿਖੀ ਇੱਕ ਬੀਬੀ ਨੇ, ਔਰ ਉਸ ਪੁਸਤਕ ਦੇ ਉੱਪਰ ਪੰਕਤੀ ਹੈ, ਰਸ ਮੀਠਾ ਰਸ ਮਾਸ। 400 ਸਫੇ ਦੀ ਇਹ ਪੁਸਤਕ, ਇਸ ਦੇ ਵਿੱਚ ਕਰੀਬਨ ਕਰੀਬਨ ਇਸ ਢੰਗ ਨਾਲ ਸਿੱਖੀ ਰੂਪ ਪੇਸ਼ ਕੀਤਾ ਗਿਆ ਜਿਹੜਾ ਪੁਰਾਣਾ ਬ੍ਰਾਹਮਣ ਮਤ ਸੀ। ਤੇ ਮੈਂ ਫਿਰ ਅਰਜ਼ ਕਰਾਂ, ਸਿੱਖ ਧਰਮ ਜੈਨ ਧਰਮ ਨਹੀਂ ਹੈ, ਸਿੱਖ ਧਰਮ ਬੌਧ ਧਰਮ ਨਹੀਂ ਹੈ, ਸਿੱਖ ਧਰਮ ਸਨਾਤਨ ਮਤ ਨਹੀਂ ਹੈ, ਸਿੱਖ ਧਰਮ ਬ੍ਰਾਹਮਣ ਮਤ ਨਹੀਂ ਹੈ। ਤੇ ਜਿਸ ਢੰਗ ਦੀ ਅਹਿੰਸਾ ਤੇ ਜਿਸ ਢੰਗ ਦੀ ਛੂਆ ਛਾਤ ਸਿੱਖ ਧਰਮ ਦੇ ਚ ਲਿਆਂਦੀ ਗਈ ਹੈ, ਨਿਰੋਲ ਪੁਰਾਣਾ ਬ੍ਰਾਹਮਣ ਮਤ ਔਰ ਕੁਛ ਨਹੀਂ ਹੈ, ਨਿਰੋਲ ਪੁਰਾਣਾ ਬ੍ਰਾਹਮਣ ਮਤ। ਔਰ ਜਿਹੜੀਆਂ ਗੱਲਾਂ ਮੈਂ ਕਹਿ ਰਿਹਾ, ਜ਼ਰੂਰ ਇਤਿਹਾਸਕ ਗ੍ਰੰਥ ਪੜ੍ਹਨਾ ਹੈ। ਮੈਂ ਕਿਧਰੇ ਭੁੱਲ ਕਰਦਾ ਵਾਂ, ਮੇਰੀ ਸੁਧਾਈ ਕਰ ਦੇਣਾ ਜ਼ਰੂਰ, ਕਿਉਂਕਿ ਇਹਨਾਂ ਇਤਿਹਾਸਕ ਗ੍ਰੰਥਾਂ ਨੂੰ ਲੈ ਕੇ ਮੈਂ ਕੌਮ ਦੇ ਬੜੇ ਮੁਖੀਆਂ ਮੁਖੀਆਂ ਦੇ ਅੱਗੋਂ ਘੁੰਮਿਆ। ਇਹ ਇਤਿਹਾਸ ਹੈ ਸਾਡਾ।
ਹੁਣ ਸੰਖੇਪ ਵਿੱਚ ਮੈਂ ਅਰਜ਼ ਕਰਾਂ, ਇਹ ਪੁਸਤਕ ਜਦ ਮੈਨੂੰ ਭੇਟ ਕੀਤੀ ਗਈ, ਜਿਹਦੇ ਚ ਕਰੀਬਨ ਕਰੀਬਨ ਰਹਿਤਨਾਮੇ ਤੇ ਉਹਨਾਂ ਤਮਾਮ ਪੰਕਤੀਆਂ ਨੂੰ ਛੱਡ ਦਿੱਤਾ ਗਿਆ ਜੋ ਗੁਰੂ ਗ੍ਰੰਥ ਸਾਹਿਬ ਦੀਆਂ ਸਨ ਇਸ ਵਿਸ਼ੇ ਦੇ ਸੰਬੰਧ ਵਿੱਚ। ਕੁਝ ਉਹ ਪੰਕਤੀਆਂ ਲੈ ਲਈ ਗਈਆਂ ਭਗਤ ਕਬੀਰ ਦੀਆਂ ਜੋ ਕੁਰਬਾਨੀ ਦੇ ਸੰਬੰਧ ਵਿੱਚ ਨੇ, ਜਿੱਥੇ ਕਬੀਰ ਕਹਿੰਦੇ ਨੇ ਵੀ ਤੁਸੀਂ ਕਹਿੰਦੇ ਹੋ ਹਲਾਲ ਕੀਤਾ ਹੈ, ਇਹਦਾ ਕੀ ਮਤਲਬ ਹੈ? ਖੁਦਾ ਤੇ ਕੁਰਬਾਨੀ ਨਹੀਂ ਮੰਗਦਾ, ਖੁਦਾ ਨੂੰ ਤੇ ਲੋੜ ਨਹੀਂ, ਤੁਹਾਡੀ ਲੋੜ ਹੋ ਸਕਦੀ, ਖੁਦਾ ਦੀ ਲੋੜ ਨਹੀਂ ਹੈ। ਮੱਕੇ 'ਚ ਤੁਸੀਂ ਕੱਟੀ ਜਾ ਰਹੇ ਹੋ ਗਊਆਂ ਨੂੰ, ਬੱਕਰੀਆਂ ਨੂੰ, ਤੇ ਆਖੋ ਖੁਦਾ ਮੰਗਦਾ ਹੈ, ਖੁਦਾ ਦੀ ਇਹ ਮੰਗ ਨਹੀਂ ਹੈ, ਖੁਦਾ ਦੀ ਇਹ ਲੋੜ ਨਹੀਂ ਹੈ, ਖੁਦਾ ਦੀ ਇਹ ਚਾਹਤ ਨਹੀਂ ਹੈ, ਇਹਨੂੰ ਖੁਦਾ ਨਾਲ ਨਾ ਜੋੜੋ। ਕਬੀਰ ਕਰੀਬਨ ਕਰੀਬਨ ਰੋਜ਼ਿਆਂ ਦੇ ਨਾਲ ਰਮਜ਼ਾਨ ਦੇ ਦਿਨਾਂ ਜੋ ਸਿਲਸਿਲਾ ਇਹ ਚੱਲਦਾ ਹੈ ਉਸ ਦੀ ਚਰਚਾ ਕਰਦੇ ਨੇ ਔਰ ਇਹ ਸਾਰੀ ਗੱਲ ਖੋਲ ਕੇ ਮਹਾਨ ਟੀਕਾਕਾਰ ਗੁਰੂ ਗ੍ਰੰਥ ਸਾਹਿਬ ਦੇ ਪ੍ਰਿੰਸੀਪਲ ਸਾਹਿਬ ਸਿੰਘ ਨੇ ਖੋਲ ਦਿੱਤੀ ਹੈ। ਪੜ੍ਹੀ ਦਿੱਲੀ ਵਿੱਚ ਮੈਨੂੰ ਭੇਟ ਕੀਤੀ ਗਈ ਤੇ ਮੈਂ ਉਸ ਬੀਬੀ ਨੂੰ ਕਿਹਾ ਵੀ ਠੀਕ ਹੈ, ਤੂੰ ਇਹ ਪੁਸਤਕ ਲਿਖੀ ਹੈ ਤੇ ਇਸ ਦੇ ਵਿੱਚ ਜੋ ਕੁਝ ਲਿਖਿਆ ਹੈ ਉਹ ਤੇ ਸਿਰਲੇਖ ਤੋਂ ਹੀ ਪਤਾ ਚੱਲਦਾ ਪਿਆ ਤੇ ਪੁਸਤਕ ਦੇ ਨਾਮ ਤੋਂ ਹੀ ਪਤਾ ਚੱਲ ਰਿਹਾ, ਪਰ ਮੈਂ ਪੁਸਤਕ ਕਬੂਲ ਨਹੀਂ ਕਰਨੀ ਜਾਂ ਇਸ ਸੰਬੰਧੀ ਕੁਝ ਵਿਚਾਰ ਵਟਾਂਦਰਾ ਪਹਿਲੇ ਕਰ। ਖੈਰ ਬੈਠ ਗਏ ਉਸ ਦੀ ਕੋਠੀ 'ਚ ਹੀ, ਨਾਲ ਹੀ ਮਾਡਲ ਟਾਊਨ ਦੀ ਗੱਲ। ਪੰਕਤੀ ਸਿਰਮੌਰ ਇਹ ਸੀ ਗੁਰੂ ਨਾਨਕ ਦੀ, ਰਸ ਸੋਨਾ ਰਸ ਰੂਪਾ ਕਾਮਣ ਰਸ ਪਰਮਲ ਕੀ ਵਾਸ, ਰਸ ਸੇਜਾ ਰਸ ਘੋੜੇ ਮੰਦਰ ਰਸ ਮੀਠਾ ਰਸ ਮਾਸ, ਏਤੇ ਰਸ ਸਰੀਰ ਕੇ ਕੈ ਘਟ ਨਾਮ ਨਿਵਾਸ। ਇਤਨੇ ਰਸ ਸਰੀਰ ਦੇ ਚੋਵਨ ਮਾਸ ਹੋਵੇ ਤੇ ਨਾਮ ਦਾ ਵਾਸਾ ਕਿੱਥੇ ਹੋ ਸਕਦਾ? ਨਾਮ ਨਹੀਂ ਵਸ ਸਕਦਾ। ਮੈਂ ਕਿਹਾ ਠੀਕ ਹੈ, ਇਸ ਪੰਕਤੀ ਨੂੰ ਸਾਹਮਣੇ ਰੱਖ ਕੇ ਤੂੰ ਮਾਸ ਦੀ ਬੜੀ ਸੋਹਣੀ ਵਿਆਖਿਆ ਕਰ ਦਿੱਤੀ, ਬਹੁਤ ਸੋਹਣੀ, ਬੜੀ ਉੱਤਮ ਵਿਆਖਿਆ ਔਰ 400 ਸਫੇ ਰੰਗ ਦਿੱਤੇ। ਲੇਕਿਨ ਹੁਣ ਗੱਲ ਇੱਥੋਂ ਸ਼ੁਰੂ ਕਰਨੀ ਪੈਗੀ, ਰਸ ਸੋਨਾ। ਪਹਿਲੇ ਗੁਰੂ ਨਾਨਕ ਨੇ ਲਿਖਿਆ ਰਸ ਸੋਨਾ ਤੇ ਸੋਨੇ ਦਾ ਹਾਰ ਤੂੰ ਗਲ ਵਿੱਚ ਪਾਇਆ ਹੋਇਆ। ਮੈਂ ਕਿਹਾ ਪਹਿਲੇ ਇਹਨੂੰ ਬਾਹਰ ਸੁੱਟ, ਇਹਨੂੰ ਇੱਕ ਪਾਸੇ ਕਰ, ਤਾਂ ਤੂੰ ਬਾਕੀ ਗੱਲ ਕਰੀਂ। ਰਸ ਸੋਨਾ ਰਸ ਰੂਪਾ, ਅਗਰ ਘਰ ਦੇ ਚ ਕੋਈ ਚਾਂਦੀ ਪਈ ਏ ਤੇ ਇਹਨੂੰ ਵੀ ਸੁੱਟ, ਕਿਉਂਕਿ ਗੁਰੂ ਕਹਿ ਰਹੇ ਨੇ ਤੇ ਰਸ ਹੈ।
ਕਾਮਣ ਰਸ ਪੁਰਸ਼ ਵਾਸਤੇ ਇਸਤਰੀ ਤੇ ਇਸਤਰੀ ਵਾਸਤੇ ਪੁਰਸ਼ ਅਗਰ ਰਸ ਹੈ, ਤਾਂ ਮੈਂ ਕਹਾਂ ਪਹਿਲੇ ਤੇਰੇ ਪਤੀ ਨੂੰ ਚਾਹੀਦਾ, ਉਹ ਤੈਨੂੰ ਧੱਕੇ ਮਾਰ ਕੇ ਘਰੋਂ ਕੱਢੇ ਪਹਿਲੇ ਤੇ। ਰਸ ਸੋਨਾ, ਰਸ ਰੂਪਾ, ਕਾਮਣ ਰਸ ਪਰਮਲ ਕੀ ਵਾਸ। ਤੇ ਮੈਂ ਕਿ ਕੱਪੜਿਆਂ ਨੂੰ ਤੂੰ ਜ਼ਰੂਰ ਸੈਂਟ ਲਾਇਆ ਹੈ, ਅਤਰ ਲਾਇਆ ਹੈ, ਖੁਸ਼ਬੂ ਆ ਰਹੀ, ਤੂੰ ਜਾਂਦੀ ਹੈ, ਪ੍ਰਿੰਸੀਪਲ ਹੈ, ਪੜ੍ਹਾਉਂਦੀ ਹੈ ਕਾਲਜ ਦੇ ਜਾ ਕੇ, ਤੇ ਇਸ ਕਿਤਾਬ ਲਿਖਣ ਦਾ ਤੂੰ ਬਹੁਤ ਵੱਡਾ ਮਾਣ ਪ੍ਰਾਪਤ ਕੀਤਾ, ਤੇ ਸੈਂਟ ਤੂੰ ਲਾਇਆ ਹੈ, ਅਤਰ ਤੂੰ ਲਾਇਆ, ਖੁਸ਼ਬੂ ਤੇਰੇ ਕੋਲ ਆ ਰਹੀ ਹੈ, ਤੇ ਸਾਹਿਬ ਕਹਿੰਦੇ ਨੇ ਤੇ ਰਸ ਹੈ, ਇਹ ਕਿਉਂ ਲਾਇਆ? ਰਸ ਸੇਜਾ ਰਸ ਘੋੜੇ ਮੰਦਰ ਰਸ ਮੀਠਾ ਰਸ ਮਾਸ। ਮੰਦਰ, ਮੈਂ ਕਿਹਾ ਬੜੀ ਸੋਹਣੀ ਕੋਠੀ ਹੈ ਤੇਰੀ, ਇਹਨੂੰ ਅੱਗ ਲਾ ਜਾਂ ਢਾਹ ਦੇ ਜਾਂ ਘਰੋਂ ਨਿਕਲ, ਕਿਉਂਕਿ ਇਹ ਵੀ ਇੱਕ ਰਸ ਹੈ। ਸਤਿਗੁਰ ਕਹਿੰਦੇ ਪਏ ਨੇ ਇਹ ਵੀ ਇੱਕ ਰਸ ਹੈ। ਮਕਾਨ, ਸੋਹਣਾ ਮਕਾਨ, ਇਹ ਵੀ ਇੱਕ ਰਸ ਹੈ। ਅਸਵਾਰੀ, ਅੱਛੀ ਤੋਂ ਅੱਛੀ ਅਸਵਾਰੀ ਹੋਵੇ, ਉਸ ਜ਼ਮਾਨੇ 'ਚ ਅੱਛੇ ਘੋੜੇ ਹੁੰਦੇ ਸਨ, ਤੇ ਜਿਹਦੇ ਕੋਲ ਬਹੁਤ ਵਧੀਆ ਘੋੜਾ ਹੋਵੇ ਫੁੱਲਿਆ ਨਹੀਂ ਸਮਾਂਦਾ ਸੀ। ਤੇ ਅੱਜ ਕੱਲ੍ਹ ਵਾਹਨ ਬਦਲ ਗਏ, ਕਾਰਾਂ ਹੋ ਗਈਆਂ ਜਾਂ ਹੋਰ ਕੋਈ ਜ਼ਰੀਏ ਹੋ ਗਏ। ਤੇ ਮੈਂ ਕਿਹਾ ਇਹ ਵੀ ਤੇਰੇ ਕੋਲ ਹੈ, ਤੇ ਇਹਨੂੰ ਵੀ ਬਾਹਰ ਸੁੱਟ, ਭੁੱਲ ਕੇ ਵੀ ਕਾਰ ਤੇ ਨਾ ਬੈਠੀਂ। ਰਸ ਸੇਜਾ ਰਸ ਘੋੜੇ ਮੰਦਰ ਰਸ ਮੀਠਾ, ਮਿੱਠਾ ਵੀ ਇੱਕ ਰਸ ਹੁੰਦਾ ਹੈ। ਤੇ ਚੀਨੀ ਪੀਂਦੀ ਹੈ ਕਿ ਨਹੀਂ, ਸ਼ੂਗਰ ਖਾਂਦੀ ਹੈ ਕਿ ਨਹੀਂ, ਘਰ ਦੇ ਚ ਮਿੱਠਾ ਹੈ ਕਿ ਨਹੀਂ, ਕੋਈ ਮਿੱਠੀ ਚੀਜ਼ ਵਰਤਦੀ ਹੈ ਕਿ ਨਹੀਂ, ਇਹਨੂੰ ਵੀ ਬਾਹਰ ਸੁੱਟ। ਫਿਰ ਰਸ ਮੀਠਾ ਰਸ ਮਾਸ, ਫਿਰ ਮਾਸ ਇੱਕ ਰਸ ਹੈ, ਇਹਨੂੰ ਬਾਹਰ ਸੁੱਟ। ਪਰ ਇਸ ਤੋਂ ਪਹਿਲੇ ਚੀਨੀ ਵੀ ਬਾਹਰ ਸੁੱਟ, ਕੋਠੀ ਨੂੰ ਵੀ ਅੱਗ ਲਾ, ਸੋਨੇ ਦਾ ਹਾਰ ਤੂੰ ਜੋ ਗਲ 'ਚ ਪਾਇਆ ਹੈ ਇਹ ਵੀ ਬਾਹਰ ਸੁੱਟ, ਔਰ ਫਿਰ ਅਸਵਾਰੀ ਵਾਸਤੇ ਵੀ ਤੇਰੇ ਕੋਲ ਕੁਝ ਨਹੀਂ ਹੋਣਾ ਚਾਹੀਦਾ। ਤੂੰ ਸੈਂਟ ਅਤਰ ਇਤਿਆਦਿਕ ਦੀਆਂ ਸ਼ੀਸ਼ੀਆਂ ਵੀ ਬਾਹਰ ਸੁੱਟ, ਇਹ ਘਰ ਦੇ 'ਚ ਨਹੀਂ ਹੋਣੀਆਂ ਚਾਹੀਦੀਆਂ। ਆਖਣ ਲੱਗੀ ਇਸ ਢੰਗ ਨਾਲ ਤੇ ਮੈਂ ਨਹੀਂ ਸੋਚਿਆ ਸੀ, ਇਸ ਤਰ੍ਹਾਂ ਦੇ ਵੀ ਅਰਥ ਆਉਂਦੇ ਨੇ। ਤੇ ਮੈਂ ਕਿਹਾ ਤੂੰ ਇਹ ਸਮਝਿਆ ਹੋਇਆ ਕਿ ਸਿੱਖ ਜਗਤ ਦੇ ਵਿੱਚ ਸਾਰਿਆਂ ਨੇ ਦਿਮਾਗ ਨੂੰ ਤਾਲੇ ਲਾ ਕੇ ਰੱਖੇ ਹੋਏ ਨੇ। ਵਾਕਈ ਜਿਨ੍ਹਾਂ ਨੇ ਤਾਲੇ ਲਾ ਕੇ ਰੱਖੇ ਹੋਏ ਨੇ ਉਹਨਾਂ ਨੇ ਇਸ ਬਹਿਸ ਨੂੰ ਛੇੜਿਆ ਹੈ ਔਰ ਪੰਥ ਦੇ ਪਾਰਮਾਣਿਕ ਖਰੜੇ ਦੀ ਥਾਂ ਥਾਂ ਤੇ ਮੁਖਾਲਫਤ ਔਰ ਅਨੇਕਤਾ ਨੂੰ ਅੰਮ੍ਰਿਤ ਵੀ ਅਨੇਕਾਂ ਹਿੱਸਿਆਂ 'ਚ ਵੰਡ ਕੇ ਰੱਖ ਦਿੱਤਾ। ਫਿਰ ਠੰਡੇ ਦਿਲ ਨਾਲ ਮੈਥੋਂ ਪੁੱਛਣ ਲੱਗੀ, ਗਿਆਨੀ ਜੀ ਗੱਲ ਕੀ ਹੈ? ਫਿਰ ਗੱਲ ਕੀ ਹੈ? ਮੈਂ ਤੇ ਇੰਨੀ ਵੱਡੀ ਕਿਤਾਬ ਲਿਖ ਬੈਠੀ ਹਾਂ। ਮੈਂ ਕਿਹਾ ਫਿਰ ਗੱਲ ਸੁਣ, ਸੋਨੇ ਦਾ ਕੋਲ ਹੋਣਾ ਮਾੜੀ ਗੱਲ ਨਹੀਂ, ਪਰ ਬੰਦਾ ਸੋਨੇ ਦੇ ਚ ਰਸ ਨਾ ਮਾਣੇ। ਹੁਣ ਜਿਵੇਂ ਪੁਰਸ਼ ਸੋਨੇ ਦਾ ਅਗਰ ਕੜਾ ਪਾਈ ਫਿਰਦਾ ਤੇ ਰਸ ਹੈ ਉਸਦਾ, ਵਰਨਾ ਸਰਬ ਲੋਹ ਦਾ ਕੜਾ ਸਾਨੂੰ ਸਤਿਗੁਰ ਨੇ ਦਿੱਤਾ ਹੈ, ਸੋਨੇ ਦਾ ਤੇ ਨਹੀਂ ਦਿੱਤਾ। ਤੇ ਜਿੰਨੇ ਪਾਈ ਫਿਰਦੇ ਨੇ ਇਹ ਸੋਨੇ ਦਾ ਕੜਾ ਵੀ ਇੱਕ ਰਸ ਹੋ ਗਿਆ। ਸੋਨਾ ਇੱਕ ਲੋੜ ਹੋ ਸਕਦੀ ਬੰਦੇ ਦੀ, ਰੱਖੇ।
ਅਗਰ ਇਸਤਰੀ ਨੇ ਕੁਝ ਪਹਿਨਿਆ ਠੀਕ ਹੈ, ਪਰ ਹੁਣ ਨਿਰਾ ਤੇ ਸੋਨਾ ਨਾ ਨਾ ਦਿਖਾਉਂਦੀ ਫਿਰੇ, ਤੇ ਜੇ ਦਿਖਾਉਂਦੀ ਫਿਰਦੀ ਉਹ ਰਸ ਹੈ, ਮੁਸ਼ਕਿਲ ਹੈ ਇਹ ਨਾਮ ਜਪ ਸਕੇ। ਰਸ ਨਹੀਂ ਹੋਣਾ ਚਾਹੀਦਾ। ਇਸੇ ਤਰੀਕੇ ਦੇ ਨਾਲ ਪੁਰਸ਼ ਵਾਸਤੇ ਇਸਤਰੀ ਤੇ ਇਸਤਰੀ ਵਾਸਤੇ ਪੁਰਸ਼ ਇੱਕ ਲੋੜ ਹੈ, ਸੰਸਾਰਿਕ ਲੋੜ ਹੈ, ਸਮਾਜਿਕ ਲੋੜ ਹੈ, ਸਰੀਰਕ ਲੋੜ ਹੈ। ਇਹ ਸਿਰਫ ਰਸ ਨਾ ਹੋਵੇ, ਅਗਰ ਰਸ ਬਣ ਗਿਆ ਤਾਂ ਸੁਰਤ ਇੱਥੇ ਵੀ ਰੁਕ ਜਾਏਗੀ, ਅੱਗੇ ਨਹੀਂ ਜਾ ਸਕੇਗਾ ਮਨੁੱਖ। ਮਕਾਨ ਇੱਕ ਲੋੜ ਹੈ, ਬਿਲਕੁਲ ਲੋੜ ਹੈ, ਮਨੁੱਖ ਦੀ ਇੱਕ ਲੋੜ ਹੈ। ਤੇ ਜੇ ਮਕਾਨ ਹੁਣ ਰਸ ਬਣ ਜਾਏ ਤੇ ਕਈਆਂ ਵਾਸਤੇ ਰਸ ਬਣ ਜਾਂਦਾ ਹੈ। ਉਹ ਬੈਠਣ ਵਾਸਤੇ ਬਾਅਦ ਵਿੱਚ ਕਹਿੰਦੇ ਨੇ, ਪਹਿਲੇ ਸਾਰਾ ਮਕਾਨ ਦਿਖਾਉਂਦੇ ਨੇ, ਇਹ ਵੀ ਵੇਖੋ, ਇਹ ਵੀ ਵੇਖੋ, ਇੰਜ ਪਰਕਰਮਾ ਕਰਾਈ ਫਿਰਦੇ ਨੇ ਆਪਣੇ ਮਕਾਨ ਦੀ, ਜਿਵੇਂ ਉਹਨਾਂ ਦਾ ਮਕਾਨ ਇੱਕ ਮੰਦਰ ਹੋਵੇ ਖੂਬਸੂਰਤ ਪ੍ਰਮਾਤਮਾ ਦਾ। ਖੈਰ ਮੁਖਤਸਰ ਕਰੀ, ਇਹ ਰਸ ਹੁੰਦਾ ਹੈ। ਤਾਂ ਹੁਣ ਇਸ ਮਕਾਨ ਨੇ ਰੱਬ ਦਾ ਨਾਂ ਨਹੀਂ ਜਪਣ ਦੇਣਾ। ਕਈਆਂ ਵਾਸਤੇ ਗੱਡੀ, ਕਾਰ ਇਤਿਆਦਿਕ ਰਸ ਬਣ ਜਾਂਦੀ ਵੀ ਲੋਕੀ ਵੇਖਣ ਕੋਈ ਵਧੀਆ ਹੋਵੇ ਕਾਰ, ਆਮ ਕਾਰਾਂ 'ਚ ਤੇ ਲੋਕੀ ਪਏ ਘੁੰਮਦੇ ਨੇ, ਕੋਈ ਖਾਸ ਹੋਵੇ, ਕੋਈ ਸਿਲਸਿਲਾ ਖਾਸ ਹੋਵੇ, ਵਿਸ਼ੇਸ਼ ਹੋਵੇ। ਤੇ ਜੇ ਹੁਣ ਕਾਰ ਦੇ ਆਸਰੇ ਤੇ ਤੂੰ ਵਿਸ਼ੇਸ਼ ਹੋਣਾ, ਸਭ ਕੁਝ ਰਸ ਹੋ ਜਾਏ, ਸੁਰਤ ਰੁਕੇਗੀ। ਤੇ ਮਿੱਠਾ ਇੱਕ ਲੋੜ ਹੈ, ਸਰੀਰ ਦੇ ਵਿੱਚ ਮਾੜਾ ਮੋਟਾ ਜਾਣਾ ਹੀ ਚਾਹੀਦਾ ਥੋੜਾ ਬਹੁਤ, ਇਹਦੀ ਇੱਕ ਲੋੜ ਹੈ। ਪਰ ਇਹ ਹੁਣ ਰਸ ਹੀ ਬਣ ਜਾਏ, ਕਈ ਬੰਦਿਆਂ ਦਾ ਮਿੱਠੀ ਚੀਜ਼ ਖਾਣਾ ਇੱਕ ਰਸ ਬਣ ਜਾਂਦਾ, ਤੇ ਜੇ ਰਸ ਬਣ ਗਏ ਤੇ ਮੁਸ਼ਕਿਲ ਹੈ ਨਾਮ ਜਪ ਸਕੇ। ਇਸ ਤਰ੍ਹਾਂ ਮਾਸ ਇੱਕ ਬੰਦੇ ਦੀ ਲੋੜ ਹੋ ਸਕਦੀ, ਰਸ ਨਹੀਂ। ਅਗਰ ਮਾਸ ਰਸ ਬਣ ਗਿਆ ਤਾਂ ਫਿਰ ਮੁਸ਼ਕਿਲ ਹੈ ਨਾਮ ਜਪ ਸਕੇ, ਫਿਰ ਤੇ ਮਾਸ ਵਿੱਚ ਹੀ ਫਸ ਗਿਆ, ਫਿਰ ਤੇ ਮਾਸ ਵਿੱਚ ਹੀ ਡੁੱਬ ਗਿਆ। ਕੋਈ ਰੂਪ ਦੇ ਚ ਡੁੱਬ ਗਿਆ, ਕੋਈ ਸੋਨੇ ਚ ਡੁੱਬ ਗਿਆ, ਕੋਈ ਮਕਾਨ ਦੇ ਚ ਡੁੱਬ ਗਿਆ, ਕੋਈ ਮਿੱਠੇ ਚ ਡੁੱਬ ਗਿਆ, ਕੋਈ ਮਹਿਲ ਮਾੜੀਆਂ ਚ ਡੁੱਬ ਗਿਆ, ਕੋਈ ਮਾਸ ਚ ਡੁੱਬ ਗਿਆ। ਸਤਿਗੁਰ ਇਹਨਾਂ ਸਾਰਿਆਂ ਨੂੰ ਰਸ ਪਏ ਕਹਿੰਦੇ ਨੇ, ਇੱਕ ਨੂੰ ਰਸ ਨਹੀਂ ਆਖਿਆ। ਫਿਰ ਇਸ ਪੰਕਤੀ ਨੂੰ ਸਰਵਣ ਕਰਨਾ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ। ਰਸ ਸੋਨਾ ਰਸ ਰੂਪਾ ਕਾਮਣ ਰਸ ਪਰ ਮਲਕੀ ਵਾਸ, ਰਸ ਸੇਜਾ ਰਸ ਘੋੜੇ ਮੰਦਰ, ਰਸ ਮੀਠਾ ਰਸ ਮਾਸ, ਏਤੇ ਰਸ ਸਰੀਰ ਕੇ ਕਹਿ ਘਟ ਨਾਮ ਨਿਵਾਸ। ਅਗਰ ਇੰਨੇ ਰਸ ਇਸ ਸਰੀਰ ਦੇ ਚ ਨੇ, ਨਾਮ ਕਿੱਥੇ ਵਸੇਗਾ?
Waheguru Ji Ka Khalsa, Waheguru Ji Ki Fateh. ਆਸ ਕਰਦੇ ਹਾਂ ਇਹ ਕਥਾ ਤੁਹਾਨੂੰ ਚੰਗੀ ਲੱਗਦੀ ਹੋਣੀ ਆ। ਇਸ ਤਰ੍ਹਾਂ ਦੀਆਂ ਹੋਰ ਕਥਾ ਸੁਣਨ ਲਈ ਸਾਡੇ ਚੈਨਲ ਨੂੰ Subscribe ਕਰੋ ਤੇ ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕਣ। ਇਹ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਭੁੱਲਾਂ ਚੁੱਕਾਂ ਦੀ ਮਾਫੀ। Waheguru Ji Ka Khalsa, Waheguru Ji Ki Fateh.
Waheguru Ji Ka Khalsa, Waheguru Ji Ki Fateh. ਆਸ ਕਰਦੇ ਹਾਂ ਇਹ ਕਥਾ ਤੁਹਾਨੂੰ ਚੰਗੀ ਲੱਗੀ ਹੋਣੀ ਆ। ਇਸ ਤਰ੍ਹਾਂ ਦੀਆਂ ਹੋਰ ਕਥਾ ਸੁਣਨ ਲਈ ਸਾਡੇ ਚੈਨਲ ਨੂੰ Subscribe ਕਰੋ ਤੇ ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕਣ। ਭੁੱਲਾਂ ਚੁੱਕਾਂ ਦੀ ਮਾਫੀ, ਗੁਰੂ ਮਹਾਰਾਜ ਸਭ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, Waheguru Ji Ki Fateh.